ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਪੁਲਿਸ ਨੇ ਚੰਡੀਗੜ੍ਹ ਤੋਂ ਹਰਿਆਣਾ ਜਾ ਰਹੇ ਇੱਕ ਟਰੱਕ ਵਿੱਚੋਂ 500 ਤੋਂ ਵੱਧ ਸ਼ਰਾਬ ਦੀਆਂ ਨਾਜਾਇਜ਼ ਪੇਟੀਆਂ ਬਰਾਮਦ ਕੀਤੀਆਂ। ਪੁਲਿਸ ਨੇ ਦੱਸਿਆ ਕਿ ਜਦੋਂ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਤਾਂ ਉਸ ਦੌਰਾਨ ਟਰੱਕ ਰੋਕਿਆ ਗਿਆ, ਜਿਸ ਤੋਂ ਬਾਅਦ ਟਰੱਕ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਸ਼ਰਾਬ ਬਰਾਮਦ ਹੋਈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅੱਜ ਆਪਰੇਸ਼ਨ ਸੀਲ ਬਾਰੇ ਥੋੜੀ ਜਾਣਕਾਰੀ ਦੇ ਦਿਓ ਔਰ ਰਿਕਵਰੀ ਜਿਹੜੀ ਹੋਈ ਹੈ ਉਹਦੇ ਬਾਰੇ ਵੀ ਜਾਣਕਾਰੀ।
ਅੱਜ ਆਪਰੇਸ਼ਨ ਸੀਲ ਦੇ ਤਹਿਤ ਡਿਸਟ੍ਰਿਕਟ ਮੋਹਾਲੀ 'ਚ ਅਸੀਂ ਜਿਹੜੇ ਹੈਗੇ ਨੇ ਇੰਟਰਸਟੇਟ ਸਾਡਾ ਜਿਹੜਾ ਬਾਰਡਰ ਪੈਂਦੇ ਨੇ, ਉੱਥੇ 10 ਨਾਕੇ ਲਾਏ ਹੋਏ ਸੀਗੇ ਤੇ ਹਰ ਨਾਕੇ ਦੀ ਸੁਪਰਵਿਜ਼ਨ ਸੀਗੀ ਡੀਐਸਪੀ ਕਰ ਰਹੇ ਸੀ ਤੇ ਓਵਰਆਲ ਸੁਪਰਵਿਜ਼ਨ ਐਸਪੀ ਸਿਟੀ ਤੇ ਐਸਪੀ ਰੂਰਲ ਜਿਹੜੇ ਹੈਗੇ ਨੇ ਆਪਣੇ ਆਪਣੇ ਏਰੀਆ ਸੁਪਰਵਾਈਜ਼ ਕਰ ਰਹੇ ਸੀ। ਤੇ ਇਹ ਨਾਕੇ ਜਿਹੜੀਆਂ ਦੂਜੀਆਂ ਸਟੇਟਸ ਨੇ, ਹਿਮਾਚਲ ਪ੍ਰਦੇਸ਼ ਤੇ ਹਰਿਆਣਾ, ਉੱਥੋਂ ਦੀ ਪੁਲਿਸ ਨਾਲ ਵੀ ਬਾਕਾਇਦਾ ਕੋਆਰਡੀਨੇਸ਼ਨ ਕੀਤੀ ਗਈ। ਕਈ ਨਾਕਿਆਂ ਤੇ ਉਹਨਾਂ ਦੇ ਪੁਲਿਸ ਮੁਲਾਜ਼ਮ ਨਾਲ ਸੀਗੇ। ਕਈ ਜਗ੍ਹਾ ਜਿਵੇਂ ਪੈਰਲਲ ਕੋਈ ਰੋਡ ਜਾਂਦੀ ਹੈ, ਇੱਕ ਉਹਨਾਂ ਨੇ ਕਵਰ ਕੀਤੀ, ਇੱਕ ਆਪਾਂ ਨੇ ਕੀਤੀ। ਮਤਲਬ ਇਹ ਪ੍ਰੋਪਰ ਇੰਟਰਸਟੇਟ ਪੁਲਿਸ ਦੀ ਕੋਆਰਡੀਨੇਸ਼ਨ ਨਾਲ ਨਾਕਾਬੰਦੀ ਕੀਤੀ ਹੋਈ ਸੀ। ਤੇ ਇਹਦੇ ਦੌਰਾਨ ਸੈਂਕੜੇ ਦੇ ਹਿਸਾਬ ਨਾਲ ਸ਼ੱਕੀ ਗੱਡੀਆਂ ਚੈੱਕ ਕੀਤੀਆਂ ਗਈਆਂ, ਟ੍ਰੈਫਿਕ ਵਾਇਲੇਟਰ ਵੀ ਚੈੱਕ ਕੀਤੇ ਗਏ। ਤਕਰੀਬਨ 160 ਦੇ ਕਰੀਬ ਟ੍ਰੈਫਿਕ ਚਲਾਨ ਹੁਣ ਤੱਕ ਹੋ ਚੁੱਕੇ ਨੇ। ਬਾਕੀ ਜਿਹੜੀ ਸਭ ਤੋਂ ਅਹਿਮ ਰਿਕਵਰੀ ਹੈ, ਉਹ ਇਸ ਹੰਡੇਸਰੇ ਵਾਲੇ ਨਾਕੇ ਤੇ, ਇਹ ਜਿਹੜੀ ਲਿੰਕ ਰੋਡ ਹੈ ਹੰਡੇਸਰੇ ਤੋਂ ਅੰਬਾਲੇ ਨੂੰ ਜਾਂਦੀ ਹੈ, ਇੱਥੇ ਜਦੋਂ ਸਬ ਇੰਸਪੈਕਟਰ ਜੀਵਨ ਸਿੰਘ ਨੇ ਇੱਕ ਟਰੱਕ ਸੀਗਾ HR 58 A 3580, ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਇਹਦੇ ਵਿੱਚੋਂ ਜਿਹੜੀ ਹੈਗੀ ਹੈ ਇਹ ਆਪਣੀ ਇੰਡੀਅਨ ਮੇਡ ਫੋਰਨ ਲਿਕਰ ਜਿਹੜੀ ਵਿਸਕੀ ਹੈ ਇੰਪੀਰੀਅਲ ਬਲੂ, ਉਹ ਮਿਲੀ ਹੈਗੀ ਹੈ। ਤੇ ਇਹਨੂੰ ਅਸੀਂ ਟਰੱਕ ਚੋਂ ਲਾਹ ਰਹੇ ਹਾਂ, ਕਾਰਵਾਈ ਸ਼ੁਰੂ ਹੋ ਰਹੀ, ਤੁਸੀਂ ਦੇਖੋ ਤਫਤੀਸ਼ ਚੱਲ ਰਹੀ ਹੈ। ਤਕਰੀਬਨ ਹੁਣ ਤੱਕ 450 ਪੇਟੀ ਤਾਂ ਉਤਰਿਆ ਹੀ, ਬਾਕੀ ਹਲੇ ਅੱਧਾ ਕੁ ਟਰੱਕ ਵਿੱਚ ਰਹਿੰਦਾ ਹੈਗਾ। ਤੇ ਟੋਟਲ ਦੇਖਦੇ ਹਾਂ ਕਿੰਨੀ ਰਿਕਵਰੀ ਹੁੰਦੀ ਹੈ। ਮੇਰੇ ਹਿਸਾਬ ਨਾਲ 600 ਤੋਂ 700 ਬਾਕਸ ਜਿਹੜਾ ਹੈਗਾ ਸ਼ਰਾਬ ਦਾ ਇਹਦੇ ਵਿੱਚ ਇਹਨਾਂ ਨੇ ਨਜਾਇਜ਼ ਤੌਰ ਤੇ ਲਿਜਾ ਰਹੇ ਸੀ ਸਮਗਲ।
ਸਰ, ਇਹਦੇ ਵਿੱਚ ਕਿੰਨੇ ਗ੍ਰਿਫਤਾਰੀਆਂ ਹੋਈਆਂ, ਪੁੱਛਗਿੱਛ ਕੁਝ ਹਜੇ ਤੱਕ ਸਾਹਮਣੇ ਆਇਆ?
ਗ੍ਰਿਫਤਾਰੀ ਇਹਦੇ ਵਿੱਚ ਇੱਕ ਡਰਾਈਵਰ ਹੈ, ਇੱਕ ਉਹਦਾ ਅਸਿਸਟੈਂਟ ਹੈ। ਡਰਾਈਵਰ ਨੇ ਦੱਸਿਆ ਉਹਦਾ ਨਾਮ ਦੇਦਾ ਰਾਮ ਹੈ ਤੇ ਜਿਹੜਾ ਉਹਦਾ ਹੈਗਾ ਅਸਿਸਟੈਂਟ ਡਰਾਈਵਰ ਉਹ ਹੈਗਾ ਬੁੱਬੀ ਰਾਮ। ਦੋਨੇ ਡਿਸਟ੍ਰਿਕਟ ਬਾੜਮੇਰ ਰਾਜਸਥਾਨ ਦੇ ਰਹਿਣ ਵਾਲੇ ਨੇ। ਤੇ ਬਾਕੀ ਜਿਹੜਾ ਕੇਸ ਹੈ ਹਲੇ ਪ੍ਰੀਲਿਮ ਸਟੇਜ ਤੇ ਹੈ। ਹਾਲੇ ਤਾਂ ਅਸੀਂ ਇਹਨੂੰ ਕਾਊਂਟ ਕਰਕੇ, ਸੀਲ ਕਰਕੇ, ਪਹਿਲਾਂ ਜਿਹੜੀ ਮੌਕੇ ਦੀ ਇਨਵੈਸਟੀਗੇਸ਼ਨ ਕੰਪਲੀਟ, ਫਿਰ ਇਹਨਾਂ ਦੇ ਪੁੱਛਗਿੱਛ ਕਰਦੇ ਹਾਂ, ਫਿਰ ਪਤਾ ਲੱਗੂਗਾ ਵੀ ਕੀ ਲਿਆ ਰਹੇ ਸੀ, ਕੀ ਲਿਆ।
Thank
Thank you very much.